ਅੱਜ ਆਪਾਂ ਬਣਾਏ ਨੇ ਜੀ ਪਿਆਜ਼ਾਂ ਵਾਲੇ ਸਪਾਈਸੀ ਪਰੌਂਠੇ, ਬਿਲਕੁਲ ਸਿੰਪਲ ਤੇ ਸਾਦੇ ਤਰੀਕੇ ਨਾਲ। ਕਿਸ ਤਰ੍ਹਾਂ ਬਣਾਏ ਨੇ, ਵੀਡੀਓ 'ਚ ਅੱਗੇ ਬਣੇ ਰਹੋ ਜੇ। ਤੇ ਉਸ ਤੋਂ ਪਹਿਲਾਂ
GURDAS VLOG ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਪਿਆਜ਼ਾਂ ਵਾਲੇ ਪਰੌਂਠੇ, ਬਿਲਕੁਲ ਸਿੰਪਲ ਤੇ ਸਾਦੇ, ਪੂਰੇ ਦੇਸੀ ਤਰੀਕੇ ਨਾਲ ਅੱਜ ਦੇ ਆਪਾਂ ਜਿਹੜੇ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਨਾ ਕੋਈ ਪੇੜਿਆਂ ਦੇ ਵਿੱਚ ਬਾਰ-ਬਾਰ ਪਿਆਜ਼ ਭਰਨ ਦਾ ਝੰਜਟ, ਬਿਲਕੁਲ ਸਿੰਪਲ ਤੇ ਸਾਦੇ ਤਰੀਕੇ ਨਾਲ ਆਪਾਂ ਬਣਾਵਾਂਗੇ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਜੀ ਪਿਆਜ਼ਾਂ ਵਾਲੇ ਪਰੌਂਠਿਆਂ ਨੂੰ ਬਣਾਉਣਾ।
ਪਿਆਜ਼ਾਂ ਦੇ ਪਰੌਂਠੇ ਬਣਾਉਣ ਵਾਸਤੇ ਮੈਂ ਆਪਾਂ ਇੱਥੇ ਲਏ ਨੇ ਚਾਰ ਮੀਡੀਅਮ ਸਾਈਜ਼ ਦੇ ਪਿਆਜ਼ ਤੇ ਨਾਲ ਆਪਾਂ ਪਾਵਾਂਗੇ ਜੀ ਖੂਬ ਸਾਰਾ ਧਨੀਆ ਤੇ ਛੇ ਸੱਤ ਪਾਵਾਂਗੇ ਆਪਾਂ ਹਰੀਆਂ ਮਿਰਚਾਂ ਤੇ ਇੱਕ ਅਦਰਕ ਦਾ ਟੁਕੜਾ, ਦੋ ਇੰਚ ਦਾ ਅਦਰਕ ਦਾ ਟੁਕੜਾ। ਇਹਨਾਂ ਅੱਜ ਆਪਾਂ ਜਿਹੜੇ ਪਿਆਜ਼ਾਂ ਵਾਲੇ ਪਰੌਂਠੇ ਬਣਾਉਣੇ ਨੇ, ਇਹ ਥੋੜ੍ਹੇ ਆਪਾਂ ਸਪਾਈਸੀ ਤੇ ਤਿੱਖੇ ਬਣਾਵਾਂਗੇ, ਇਸ ਕਰਕੇ ਆਪਾਂ ਅੱਜ ਮਿਰਚਾਂ ਹਰੀਆਂ ਜਿਹੜੀਆਂ ਜ਼ਿਆਦਾ ਲਈਆਂ ਨੇ। ਤੇ ਸਭ ਤੋਂ ਪਹਿਲਾਂ ਹੁਣ ਆਪਾਂ ਕਰ ਲੈਂਦੇ ਹਾਂ ਜੀ ਪਿਆਜ਼ਾਂ ਨੂੰ ਤਿਆਰ। ਪਿਆਜ਼ਾਂ ਨੂੰ ਆਪਾਂ ਛਿੱਲ ਕੇ ਰੱਖ ਲਿਆ ਸੀ ਰੱਖ ਲਿਆ ਸੀ ਤੇ ਸਭ ਤੋਂ ਪਹਿਲਾਂ ਆਪਾਂ ਪਿਆਜ਼ਾਂ ਨੂੰ ਕੱਟਾਂਗੇ ਲੰਬੇ ਸਲਾਈਸ ਦੇ ਵਿੱਚ। ਤੇ ਪਿਆਜ਼ਾਂ ਨੂੰ ਆਪਾਂ ਸਭ ਤੋਂ ਪਹਿਲਾਂ ਇਸ ਸਾਈਡ ਤੋਂ ਕੱਟਾਂਗੇ। ਇਹ ਜਿਹੜਾ ਇਹਦਾ ਵੇਸਟ ਆ, ਇਹਨੂੰ ਉਤਾਰ ਦਾਂਗੇ। ਇਹਨੂੰ ਉਤਾਰਨ ਦੇ ਨਾਲ ਜਿਹੜੇ ਪਿਆਜ਼ਾਂ ਦੇ ਆਪਣੇ ਲੱਛੇ ਨੇ, ਬਹੁਤ ਵਧੀਆ ਬਣ ਕੇ ਤਿਆਰ ਹੋਣਗੇ। ਤੇ ਇਹਨੂੰ ਆਪਾਂ ਸੈਂਟਰ ਚੋਂ ਕੱਟ ਮਾਰ ਕੇ ਤੇ ਲੰਬੇ ਪਤਲੇ ਪਤਲੇ ਪੀਸਾਂ ਦੇ ਵਿੱਚ ਕੱਟ ਕੇ ਆਪਾਂ ਬਿਲਕੁਲ ਕਰ ਲੈਂਦੇ ਹਾਂ ਸਾਰੇ ਪਿਆਜ਼ਾਂ ਨੂੰ ਤਿਆਰ। ਤੁਸੀਂ ਚਾਹੋ ਤੇ ਇੱਥੇ ਬਰੀਕ ਬਰੀਕ ਵੀ ਕੱਟ ਸਕਦੇ ਹੋ, ਪਰ ਅੱਜ ਆਪਾਂ ਬਣਾਉਣੇ ਨੇ ਥੋੜ੍ਹੇ ਜਿਹੇ ਵੱਖਰੇ ਤਰੀਕੇ ਨਾਲ ਪਿਆਜ਼ਾਂ ਵਾਲੇ ਪਰੌਂਠੇ, ਇਸ ਕਰਕੇ ਆਪਾਂ ਇਹਨਾਂ ਦੇ ਲੱਛੇ ਤਿਆਰ ਕਰਾਂਗੇ। ਤੇ ਪਿਆਜ਼ਾਂ ਨੂੰ ਹੁਣ ਇਸੇ ਤਰ੍ਹਾਂ ਕੱਟ ਕੇ ਸਾਰਿਆਂ ਨੂੰ ਕਰ ਲੈਂਦੇ ਆ ਜੀ ਤਿਆਰ। ਪਿਆਜ਼ ਨੇ ਜੇ ਆਪਾਂ ਕੱਟ ਕੇ ਕਰ ਲਏ ਨੇ ਤਿਆਰ, ਤੇ ਹੁਣ ਇਹਨਾਂ ਦੇ ਕਰਾਂਗੇ ਆਪਾਂ ਲੱਛੇ। ਲੱਛੇ ਕਰਨ ਵਾਸਤੇ ਆਪਾਂ ਹੱਥਾਂ ਦੇ ਨਾਲ ਪਿਆਜ਼ ਆ ਜਿਹੜੇ ਇਸ ਤਰ੍ਹਾਂ ਮਸਲ ਦਾਂਗੇ। ਦੇਖੋ ਕਿੰਨੇ ਵਧੀਆ ਲੱਛੇ ਆਪਣੇ ਜਿਹੜੇ ਬਣ ਕੇ ਤਿਆਰ ਹੋ ਗਏ ਨੇ। ਇੱਕ ਵਾਰ ਜ਼ਰੂਰ ਤੁਸੀਂ ਬਣਾ ਕੇ ਵੇਖਿਓ ਇਸ ਮੇਰੇ ਇਸ ਤਰੀਕੇ ਦੇ ਨਾਲ ਪਰੌਂਠੇ। ਲੱਛੇ ਆਪਾਂ ਕਰ ਲੈਣੇ, ਪਾ ਦਾਂਗੇ ਜੀ ਆਪਾਂ ਅੱਧਾ ਚਮਚ ਲੂਣ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਪਿਆਜ਼ਾਂ ਨੂੰ ਤੇ ਰੱਖਾਂਗੇ ਹੁਣ ਆਪਾਂ ਇੱਕ ਸਾਈਡ ਤੇ। ਪੰਜ ਮਿੰਟ ਵਾਸਤੇ ਇਹਨਾਂ ਨੂੰ ਰੈਸਟ ਤੇ ਰੱਖਾਂਗੇ, ਤਾਂ ਕਿ ਜਿਹੜੇ ਪਿਆਜ਼ ਨੇ ਇਹ ਚੰਗੀ ਤਰੀਕੇ ਨਾਲ ਆਪਣਾ ਜਿਹੜਾ ਪਾਣੀ ਹੈ ਛੱਡ ਦੇਣ। ਇਸ ਤਰ੍ਹਾਂ ਕਰਨ ਦੇ ਨਾਲ ਜਦੋਂ ਆਪਾਂ ਆਟਾ ਗੁੰਨੀ ਦਾ ਵਾ ਵਿੱਚ ਪਿਆਜ਼ ਪਾ ਕੇ, ਤੇ ਆਟਾ ਜਿਹੜਾ ਪਤਲਾ ਨਹੀਂ ਆਪਣਾ ਹੁੰਦਾ, ਬਿਲਕੁਲ ਸਖਤ ਰਹਿੰਦਾ। ਇਹਨਾਂ ਨੂੰ ਰੱਖਦੇ ਹਾਂ ਹੁਣ ਜੀ ਹੁਣ ਆਪਾਂ ਇੱਕ ਸਾਈਡ ਤੇ, ਤੇ ਇੱਧਰ ਆਪਾਂ ਕਰਦੇ ਹਾਂ ਜੀ ਅਗਲੀ ਤਿਆਰੀ। ਹਰੀਆਂ ਮਿਰਚਾਂ ਤੇ ਅਦਰਕ ਆ ਜਿਹੜਾ ਆਪਣੀ ਜਿਹੜੀ ਆਪਣੀ ਹੈਗੀ ਆ ਹੱਥ ਵਾਲੀ ਮਸ਼ੀਨ, ਇਹਦੇ ਵਿੱਚ ਗ੍ਰਾਈਂਡ ਕਰਾਂਗੇ ਤੇ ਨਾਲ ਹੀ ਪਾ ਦਾਂਗੇ ਆਪਾਂ ਹਰੀਆਂ ਮਿਰਚਾਂ ਤੇ ਅਦਰਕ ਇਸ ਤਰ੍ਹਾਂ।
ਤੇ ਹੁਣ ਇਹਨੂੰ ਮਿਕਸੀ ਨੂੰ ਹੱਥ ਦੇ ਨਾਲ ਆਪਾਂ ਸਾਰੇ ਮਸਾਲੇ ਆ ਜਿਹੜੇ ਦੋਨੇ ਚੀਜ਼ਾਂ ਪਾਈਆਂ, ਇਹਨਾਂ ਨੂੰ ਆਪਾਂ ਪੀਸ ਲੈਂਦੇ ਹਾਂ ਬਰੀਕ ਬਰੀਕ। ਹਰੀਆਂ ਮਿਰਚਾਂ ਤੇ ਅਦਰਕ ਨੂੰ ਆਪਾਂ ਬਰੀਕ ਬਰੀਕ ਮਿਕਸੀ ਦੇ ਵਿੱਚੋਂ ਕੱਢ ਲਿਆ। ਤੁਸੀਂ ਵੇਖ ਸਕਦੇ ਹੋ ਕਿੰਨਾ ਵਧੀਆ ਆਪਣਾ ਜਿਹੜਾ ਹਰੀਆਂ ਮਿਰਚਾਂ ਤੇ ਅਦਰਕ ਤਿਆਰ ਹੋ ਗਿਆ। ਤੇ ਹੁਣ ਆਪਾਂ ਕਰਦੇ ਹਾਂ ਜੀ ਅਗਲੀ ਤਿਆਰੀ ਸ਼ੁਰੂ। ਇੱਥੇ ਮੈਂ ਲਈਆਂ ਦੋ ਕੌਲੀਆਂ ਆਟੇ ਦੀਆਂ ਤੇ ਇਹਨੂੰ ਮੈਂ ਛਾਣ ਕੇ ਚੰਗੀ ਤਰੀਕੇ ਨਾਲ ਰੱਖ ਲਿਆ ਸੀ। ਤੇ ਹੁਣ ਇਹਨੂੰ ਆਟੇ ਨੂੰ ਪਾ ਦਾਂਗੇ ਆਪਾਂ ਪਰਾਤ ਦੇ ਵਿੱਚ ਤੇ ਥੋੜਾ ਜਿਹਾ ਆਟਾ ਆਪਾਂ ਰੱਖਾਂਗੇ ਤੇ ਨਾਲ ਹੀ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਜਿਹੜੀਆਂ ਅਦਰਕ ਤੇ ਮਿਰਚਾਂ ਪੀਸ ਕੇ ਲਈਆਂ ਸੀ। ਤੇ ਨਾਲ ਹੀ ਹੁਣ ਆਪਾਂ ਹਰਾ ਧਨੀਆ ਜਿਹੜਾ ਇਹਨੂੰ ਬਰੀਕ ਬਰੀਕ ਕੱਟ ਕੇ ਵਿੱਚੇ ਪਾ ਦਾਂਗੇ। ਨਾਲ ਹੀ ਪਾ ਦਾਂਗੇ ਕੱਟੇ ਹੋਏ ਪਿਆਜ਼। ਤੇ ਹੁਣ ਅੱਧਾ ਚਮਚ ਆਪਾਂ ਪਾ ਦਾਂਗੇ ਲੂਣ ਦਾ ਹੋਰ। ਇਹਦੇ ਵਿੱਚ ਆਪਾਂ ਪਿਆਜ਼ਾਂ ਵਿੱਚ ਅੱਧਾ ਚਮਚ ਪਹਿਲਾਂ ਪਾਇਆ ਸੀ ਤੇ ਅੱਧਾ ਹੋਰ ਪਾ ਦਾਂਗੇ। ਤੇ ਇੱਕ ਚਮਚ ਪਾ ਦਾਂਗੇ ਆਪਾਂ ਅਜਵਾਇਣ ਦਾ ਤੇ ਅੱਧਾ ਚਮਚ ਆਪਾਂ ਪਾਵਾਂਗੇ ਲਾਲ ਮਿਰਚ ਦਾ ਪਾਊਡਰ ਜਿਹੜਾ ਇਹ ਕਲਰ ਵਾਸਤੇ। ਤੇ ਹਲਦੀ ਪਾਵਾਂਗੇ ਆਪਾਂ ਅੱਧੇ ਚਮਚ ਤੋਂ ਥੋੜ੍ਹੀ ਜਿਹੀ ਘੱਟ, ਕਿਉਂਕਿ ਇਹਦੇ ਨਾਲ ਕਲਰ ਆ ਜਿਹੜਾ ਬਹੁਤ ਵਧੀਆ ਆਉਂਦਾ ਤੇ ਸਵਾਦ 'ਚ ਵੀ ਕਾਫੀ ਫਰਕ ਪੈ ਜਾਂਦਾ। ਤੇ ਹੁਣ ਇਹਨਾਂ ਨੂੰ ਮਿਕਸ ਕਰ ਦਾਂਗੇ। ਪਾਣੀ ਆਪਾਂ ਹਜੇ ਨਹੀਂ ਪਾਉਣਾ, ਪਹਿਲਾਂ ਆਪਾਂ ਪਿਆਜ਼ ਤੇ ਧਨੀਆ ਜਿਹੜਾ ਚੰਗੀ ਤਰੀਕੇ ਦੇ ਨਾਲ ਆਟੇ ਦੇ ਵਿੱਚ ਮਿਕਸ ਕਰਾਂਗੇ, ਫਿਰ ਉਸ ਤੋਂ ਬਾਅਦ ਆਪਾਂ ਪਾਣੀ ਪਾਵਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਹੁਣ ਆਪਾਂ ਇਹਨਾਂ ਨੂੰ ਆਟੇ ਨੂੰ ਗੁੰਨ ਕੇ ਕਰਦੇ ਹਾਂ ਜੀ ਤਿਆਰ। ਆਟਾ ਆਪਾਂ ਜਿਹੜਾ ਚੰਗੀ ਤਰੀਕੇ ਨਾਲ ਗੁੰਨ ਕੇ ਕਰ ਲਿਆ ਤਿਆਰ ਤੇ ਆਟੇ ਨੂੰ ਆਪਾਂ ਇਕੱਠਾ ਕਰਕੇ ਤੇ ਰੱਖਾਂਗੇ ਜੀ ਪੰਜ ਕੁ ਮਿੰਟ ਹੋਰ ਰੈਸਟ ਤੇ। ਉਨੀ ਦੇਰ ਆਪਾਂ ਬਾਲਦੇ ਹਾਂ ਜੀ ਅੱਗ।
ਹੁਣ ਆਪਾਂ ਕਰਾਂਗੇ ਜੀ ਰੋਟੀ ਨੂੰ ਬਣਾਉਣਾ ਸਟਾਰਟ। ਤੇ ਸਭ ਤੋਂ ਪਹਿਲਾਂ ਲਵਾਂਗੇ ਆਪਾਂ ਪੇੜਾ। ਰੋਟੀ ਤੁਸੀਂ ਆਪਣੇ ਹਿਸਾਬ ਨਾਲ ਭਾਰੀ ਜਾਂ ਹੌਲੀ ਕਰ ਸਕਦੇ ਹੋ। ਪੇੜੇ ਨੂੰ ਹੱਥਾਂ ਦੇ ਨਾਲ ਫੇਹ ਦਾਂਗੇ ਇਸ ਤਰ੍ਹਾਂ, ਥੋੜਾ ਫਲੈਟ ਕਰ ਲਾਂਗੇ ਤੇ ਆਟਾ ਲਾ ਕੇ ਥੋੜਾ ਜਿਹਾ ਤੇ ਰੋਟੀ ਨੂੰ ਹਲਕੇ ਹੱਥਾਂ ਨਾਲ ਵੇਲ ਲਾਂਗੇ।
ਰੋਟੀ ਆਪਾਂ ਵੇਲ ਲਈ ਹੈ। ਰੋਟੀ ਤਵੇ ਤੇ ਪਾਉਣ ਤੋਂ ਪਹਿਲਾਂ ਆਪਾਂ ਲਵਾਂਗੇ ਜੀ ਥੋੜਾ ਜਿਹਾ ਰਿਫਾਈਂਡ ਤੇ ਤਵੇ ਦੇ ਨੂੰ ਚੰਗੀ ਤਰ੍ਹਾਂ ਗਰੀਸ ਕਰ ਲਾਂਗੇ ਤਾਂ ਕਿ ਰੋਟੀ ਜਿਹੜੀ ਆ ਤਵੇ ਦੇ ਨਾਲ ਚੰਗੀ ਤਰ੍ਹਾਂ ਜੁੜਦੀ ਨਹੀਂ ਹੈਗੀ ਨਾਲ ਤੇ ਸੜਦੀ ਨਹੀਂ ਰੋਟੀ ਇੱਦਾਂ। ਤੇ ਹੁਣ ਹਲਕੇ ਹੱਥਾਂ ਦੇ ਨਾਲ ਪਾ ਦਾਂਗੇ ਰੋਟੀ ਨੂੰ ਤਵੇ ਤੇ। ਪੇੜੇ ਨੂੰ ਚੰਗੀ ਤਰ੍ਹਾਂ ਫਲੈਟ ਕਰ ਲਾਂਗੇ ਦੋਨਾਂ ਹੱਥਾਂ ਦੇ ਨਾਲ ਤੇ ਹੁਣ ਆਪਾਂ ਸੁੱਕਾ ਆਟਾ ਲਾ ਕੇ ਰੋਟੀ ਨੂੰ ਵੇਲ ਲਾਂਗੇ। ਬਿਲਕੁਲ ਪੋਲੇ ਪੋਲੇ ਹੱਥਾਂ ਨਾਲ ਰੋਟੀ ਨੂੰ ਵੇਲਾਂਗੇ। ਰੋਟੀ ਦੀ ਸਾਈਡ ਨੂੰ ਕਰ ਦਾਂਗੇ ਚੇਂਜ ਤੇ ਥੋੜਾ ਜਿਹਾ ਲਾਵਾਂਗੇ ਰਿਫਾਈਂਡ। ਤੁਸੀਂ ਇੱਥੇ ਦੇਸੀ ਘਿਓ ਜਾਂ ਰਿਫਾਈਂਡ ਕੁਝ ਵੀ ਵਰਤ ਸਕਦੇ ਹੋ, ਮੈਂ ਇੱਥੇ ਲਾਇਆ ਜੀ ਰਿਫਾਈਂਡ। ਦੂਸਰੀ ਸਾਈਡ ਵੀ ਆਪਾਂ ਰਿਫਾਈਂਡ ਨੂੰ ਲਾ ਲਾਂਗੇ ਤੇ ਬਿਲਕੁਲ ਘੱਟ ਸੇਕ ਦੇ ਉੱਤੇ ਆਪਾਂ ਰੋਟੀ ਨੂੰ ਤਿਆਰ ਕਰਾਂਗੇ। ਰੋਟੀ ਜਿਹੜੀ ਆਪਣੀ ਬਣ ਕੇ ਵੀ ਦੇਖ ਲਓ ਤੁਸੀਂ ਬਿਲਕੁਲ ਤਿਆਰ ਹੋ ਗਈ, ਕਿੰਨੀ ਵਧੀਆ ਆਪਣੀ ਰੋਟੀ ਸੇਕ ਕੇ ਤਿਆਰ ਹੋਈ ਹੈ। ਤੇ ਇਹਦੀਆਂ ਸਾਈਡਾਂ ਨੂੰ ਕਰਾਂਗੇ ਜੀ ਚੇਂਜ। ਰਿਫਾਈਂਡ ਲਾ ਕੇ ਰੋਟੀ ਨੂੰ ਤੇ ਇਹਨੂੰ ਕਰ ਦਾਂਗੇ ਆਪਾਂ ਚੇਂਜ ਸਾਈਡ ਇਹਦੇ ਨੂੰ। ਬਹੁਤ ਹੀ ਵਧੀਆ ਪਿਆਜ਼ਾਂ ਵਾਲੇ ਪਰੌਂਠੇ ਆਪਣੇ ਜਿਹੜੇ ਬਣ ਕੇ ਤਿਆਰ ਹੋਏ ਨੇ, ਬਿਲਕੁਲ ਸਿੰਪਲ ਤੇ ਸਾਦੇ ਤੇ ਪੂਰੇ ਦੇਸੀ ਤਰੀਕੇ ਨਾਲ।
ਤੇ ਲਓ ਜੀ, ਆਪਾਂ ਪਿਆਜ਼ ਵਾਲੇ ਸਪਾਈਸੀ ਪਰੌਂਠੇ ਬਣਾ ਕੇ ਕਰ ਲਏ ਨੇ ਬਿਲਕੁਲ ਸਾਰੇ ਤਿਆਰ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਣੀ ਪਲੇਟ ਨੂੰ ਸਰਵ ਕਰਕੇ। ਅੱਜ ਦੀ ਆਪਣੀ ਜਿਹੜੀ ਆ ਪਿਆਜ਼ ਵਾਲੇ ਸਪਾਈਸੀ ਪਰੌਂਠੇ ਨੇ ਜਿਹੜੇ, ਇਹਨਾਂ ਨੂੰ ਆਪਾਂ ਕਰਾਂਗੇ ਜੀ ਸਰਵ ਦਹੀਂ ਦੇ ਨਾਲ, ਤੇ ਨਾਲ ਆਪਣੇ ਹੈਗੇ ਜੀ ਪਿਆਜ਼ ਵਾਲੇ ਪਰੌਂਠੇ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਤਾਂ ਕਿ ਅਗਲੀਆਂ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।